ਵਾਹਿਗੁਰੂ ਫਤਿਹ। ਉਹ ਅਸੀਂ ਸਰਕਾਰ ਅੱਗੇ ਜੀ ਗੱਲ ਕਰਦੇ ਆਂ ਤੇ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਆਂ। ਅਸੀਂ ਮਰਦ ਲੋਕ 40 ਰੁਪਏ, 50 ਰੁਪਏ, 60 ਰੁਪਏ ਟਿਕਟ ਦਿੰਦੇ ਆਂ, ਅਸੀਂ ਖੜ੍ਹ ਕੇ ਜਾਂਦੇ ਆਂ। ਉਹ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਲੱਗਦੀਆਂ ਤੇ ਸਾਡੀਆਂ ਧੀਆਂ ਹੀ ਭੈਣਾਂ ਨੇ, ਪਰ ਉਹ ਫ੍ਰੀ ਜਾਂਦੀਆਂ ਨੇ, ਉਹ ਬਹਿ ਕੇ ਜਾਂਦੀਆਂ। ਉਹ ਸਾਡੇ ਨਾਲ ਵੇਖੋ ਬੁੱਢਿਆਂ ਨਾਲ ਕਿੱਡਾ ਧੱਕਾ ਜੀ। ਇਹ ਸਰਕਾਰ ਦਾ ਕੀ ਅਸੀਂ ਸਿਆਪਾ ਕਰੀਏ? ਉਹ ਸਾਨੂੰ ਤਾਂ ਭਗਵੰਤ ਮਾਨ ਨੇ ਸਿਆਪੇ ਨੂੰ ਫੜਾਤਾ। ਇਹਨਾਂ ਦਾ ਬੇੜਾ ਗਰਕ ਜੇ, ਨਾਲੇ ਪੈਸੇ ਲੈਂਦੇ ਨੇ ਤੇ ਨਾਲੇ ਸਾਨੂੰ ਖੜ੍ਹ ਕੇ ਲਿਜਾਂਦੇ ਨੇ।
ਨਾਲੇ ਐਂ ਵੀ ਕਹਿੰਦੇ ਕਿ 16 ਸੀਟਾਂ ਔਰਤਾਂ ਲਈ।
16 ਸੀਟਾਂ ਔਰਤਾਂ ਲਈ, 16 ਤੇ ਬਿਠਾ ਦਿਓ, ਮਗਰੋਂ ਲਹਿ ਜਾਓ। ਤੇ ਸਾਨੂੰ ਤਾਂ ਬਾਕੀ ਦੇ ਬਿਠਾਓ, 52 ਤੇ 16 ਕੱਢ ਕੇ ਬਾਕੀ ਦਾ ਬੰਦੇ ਬਿਠਾਓ। ਯਾਰ ਕਿੱਡਾ ਧੱਕਾ ਯਾਰ, ਵੇਖੋ ਉਹ ਗਰਮੀ ਦੇ ਵਿੱਚ ਅਸੀਂ ਤਾਂ ਮਰ ਗਏ। ਚੱਲ ਅਸੀਂ ਜੇ ਕੋਈ ਮੁਕਤਸਰ ਤੋਂ ਅਸੀਂ ਚੜ੍ਹੇ ਆਂ ਜੀ ਤੇ ਕੋਟਕਪੂਰੇ ਜਾਣਾ ਜੀ, 40 ਰੁਪਏ ਅਸੀਂ ਕਿਰਾਇਆ ਦਿੱਤਾ, ਅਸੀਂ ਖੜ੍ਹ ਕੇ ਕਦੀ ਧੱਕਾ ਐ ਨੂੰ ਕਿ ਵੱਜ ਗਿਆ, ਕਦੀ ਧੱਕਾ ਐ ਨੂੰ, ਸਾਡਾ ਤਾਂ ਲੱਕ ਹਿੱਲ ਗਿਆ, ਸਾਡੇ ਤਾਂ ਸਾਰੇ ਪੁਰਜ਼ੇ ਹਿੱਲ ਗਏ। ਤੇ ਜਿਹੜੀਆਂ ਫ੍ਰੀ ਬੈਠੀਆਂ ਨੇ, ਹੈ ਤਾਂ ਮੇਰੀਆਂ ਧੀਆਂ ਭੈਣਾਂ ਹੀ ਨੇ, ਇਹ ਨਹੀਂ ਮੇਰੀਆਂ ਧੀਆਂ ਭੈਣਾਂ ਨੇ, ਉਹ ਬੈਠੀਆਂ ਚੌੜੀਆਂ ਹੋ ਕੇ, ਉਹ ਤਾਂ ਮਾੜਾ ਜਿਹਾ ਸਾਨੂੰ ਨਾਲ ਵੀ ਨਹੀਂ ਲੱਗਣ ਦਿੰਦੀਆਂ। ਵੇ ਭਾਈ ਬਾਬਾ ਉੱਤੇ ਡਿੱਗੀ ਜਾਂਦਾ, ਤੂੰ ਅੰਨ੍ਹਾ ਹੋਇਆ? ਨਾਲੇ ਅਸੀਂ 40 ਰੁਪਏ ਕਿਰਾਇਆ ਹੋਈਏ ਤੇ ਨਾਲੇ ਅਸੀਂ ਅੰਨ੍ਹੇ ਹੋਈਏ। ਉਹ ਵੇਖੋ ਕਿੱਡਾ ਲੋਕੋ ਧੱਕਾ ਏ, ਕਿੱਡਾ ਧੱਕਾ ਏ। ਓਏ ਮੈਂ ਮਰ ਜਾਣਾ, ਕਿੱਡਾ ਧੱਕਾ।